ਓ ਮਾਈਕ ਥੱਲੇ ਕਰੋ ਯਾਰ ਸਭ ਤੋਂ ਪਹਿਲਾਂ ਜਿੱਥੇ ਮੈਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਕਿਉਂਕਿ ਬਹੁਤ ਵੱਡੀ ਟਰੈਜੇਡੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟਰੈਜੇਡੀ ਹੋਈ ਆ ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਥਾਂ ਹੋਰ ਵੀ ਹੋਈ ਸੀ ਮੈਨੂੰ ਐਗਜ਼ੈਕਟ ਭੁੱਲਦੀ ਆ ਥਾਂ ਜੀ ਔਰ ਅੱਜ ਤੀਜੀ ਟ੍ਰੈਜੇਡੀ ਹੋਈ ਹੈ 18 15 ਲੋਕਾਂ ਤੋਂ ਵੱਧ ਸ਼ਾਇਦ 18 ਗਿਣਤੀ ਆ ਰਹੀ 16 ਦੀਆਂ ਆਕੜਾ ਆ ਗਿਆ ਜੀ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4-5 ਨੇ ਬਹੁਤ ਸੀਰੀਅਸly ਇਸ ਲਈ ਇਹ ਆਕੜਾ ਵੱਧ ਵੀ ਸਕਦਾ ਔਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ ਮੇਰੇ ਕੋਲ ਕਾਲੇ ਖਬਰ ਆਈ ਸੀ ਕਿ ਇਸ ਤਰ੍ਹਾਂ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋਇਆ ਕੋਈ ਕੱਲ ਵੀ ਸੰਸਕਾਰ ਹੋਇਆ ਤੇ ਮੈਂ ਉਹ ਹੀ ਦੱਸ ਰਿਹਾ ਸੰਸਕਾਰ ਕਰਾਤੇ ਪੋਸਟਮਾਰਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ ਕਿ ਵੀ ਇਹ ਇਲਾਜ ਲਈ ਕਿੱਥੇ ਗਏ ਹਸਪਤਾਲਾਂ 'ਚ ਗਏ ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ ਉਹ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਕਬਰਾਂ ਆ ਗਏ ਨੀ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਿਆ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜਰੀਲੀ ਸ਼ਰਾਬ ਨਾਲ ਹੋਈ ਹੈ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਚੋ ਮੈਂ ਕਿਹਾ ਮੈਂ ਐਵੇਂ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ ਔਰ ਵੇਖੋ ਅ सीएम साहब ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਨਾ ਫੇਲੀਅਰ ਕਿਦਾ ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾ ਰਹੇ ਸੀਗੇ ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ ਕੀ ਹੋਇਆ ਫਿਰ ਨਸ਼ਾ ਦਾ ਤੁਹਾਡੇ ਨੱਕ ਥੱਲੇ ਵਿਕਰਿਆ 31 ਮਈ ਤੱਕ ਆਏ ਨਹੀਂ ਪੂਰੇ ਪੰਜਾਬ ਔਰ ਔਰ ਕੀ ਤੁਸੀਂ ਇਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬ੍ਰਦਰ ਨਰ ਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਸ ਉਹਨਾਂ ਦੀ ਕਿਵੇਂ ਬਾਹ ਫੜੋਂਗੇ ਕੰਪਨਸੇਸ਼ਨ ਕੀ ਦੇਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦੇਉ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇਹ ਕਮਾ ਰਿਆ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜਦ ਤੁਸੀਂ ਆਮਦਨ ਕਰ ਰਹੇ ਹੋ ਔਰ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਕਿਉਂ ਰਹੀ ਆ ਕਿਉਂਕਿ ਨਹੀਂ ਮਜਬੂਰੀ ਕਿਉਂ ਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪੜਦਾ ਫਾਸ਼ ਹੋਊਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋਗੀ ਫੇਰ ਉਹ ਦੂਜੀ ਸ਼ਰਾਬ ਵਾਲ ਹੋ ਕੇ ਤੇ ਅੱਜ ਨੁਕਸਾਨ ਹੋ ਗਿਆ। ਉਹ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਫਸਰਾ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ। ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹ ਬੰਦਿਆ ਨੇ ਕੁਝ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤਨਹਾਠ ਠੇਕੇਦਾਰ ਨੇ ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ ਸੁਰਜੀਤ ਬਾਗ ਉੱਥੇ ਵੀ ਕਈ ਪਹੁੰਚੇ ਸੀ ਸੋ ਬੜਾ ਕੁਸ਼ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸਚਾਈ ਸਾਹਮਣੇ ਲਿਆਣ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆ ਕਰਿੰਦਿਆਂ ਤੇ ਫੜਕਿਆਂ 'ਚ ਕਾਰਵਾਈ ਕਰਤੀ ਹੈ ਮੋਟਾਂ ਲਈ ਸਿੱਧੇ ਤੌਰ ਤੇ ਕਿੰਨੇ ਮੰਨਦੇ ਸਰਕਾਰ ਨੂੰ ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲਿਅਰ ਹੈ ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸਰ ਏਟੀਸੀ ਡੀਜੀਪੀ ਸਾਰਕ ਇਥੋਂ ਦੇ ਆਲਾ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਰੋਲਾ ਪਾਉਂਦੇ ਦੀ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਕਿ ਨਸ਼ਾ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੀਂਗ ਹੋ ਜਾਣਾ ਮੈਂ ਪੁੱਛਣਾ ਚਾਹੁੰਦਾ ਕੀ ਹੋਇਆ ਫਿਰ ਭਾਈ ਸੌਰਾਤ ਪੁਲਿਸ ਆਪਣੀ ਪਿੱਛਤਾ ਪੜ ਰਹੀ ਹੈ ਕਿ ਰਾਤ ਰੋ 6 ਸੀ ਦੋ ਜੇ ਮੇਰੇ ਕੋਲ ਪਤਾ ਲੱਗਿਆ ਜਿਹੜੇ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘਟਾ ਪਾਉਣ ਰਿਹਾ ਅਸਲ ਉਹ ਬੰਦੇ ਹੀ ਨਹੀਂ ਆ ਜੀ ਜੀ ਸਾਹਿਬ ਤੁਹਾਡਾ ਅਸਲ ਬੰਦੇ ਹੋਰ ਤੁਹਾਡਾ ਹਲਕਾ ਤੁਹਾਨੂੰ ਪਹਿਲਾਂ ਪਤਾ ਸੀਗਾ ਇਹ ਕੰਮ ਇੱਥੇ ਹੋ ਰਿਹਾ ਜੀ ਕੱਲ ਤਾਂ ਰੌਲਾ ਪਿਆ ਸੀ ਦੀ ਪ੍ਰਸ਼ਾਸਨ ਦਾ ਪਰਿਚੀ ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ ਕਿਉਂਕਿ ਇਹਨਾਂ ਨੇ ਸਸਕਾਰ ਕਰਾ ਲਿਆ ਕਰੰਤਰਨ ਦੀ ਘਟਨਾ ਦਾ ਹਲੇ ਤੱਕ ਇਨਸਾਫ ਨਹੀਂ ਹੋਇਆ ਲੱਗਦਾ ਕਿ ਇੱਥੇ ਵੀ ਇਨਸਾਫ